ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਅੱਜ ਤਾਂ ਯਾਰ ਐਂ ਲੱਗੀ ਜਾਂਦਾ ਵੀ ਜਿਵੇਂ ਰਾਤ ਨੂੰ ਬੋਲੀ ਹੋਣੀ ਆ ਵੀ ਇਸ ਤੋਂ ਬਾਅਦ ਜਾ ਕੇ ਸੌਣਾ ਟਾਈਮ ਨਾਲ ਵੀ, ਜਾਣੀ ਐਂ ਜੇ ਲੱਗੀ ਜਾਂਦਾ ਵੀ ਸ਼ਾਮ ਦੇ ਜਿਹੜੇ 6:30 7 ਵੱਜ ਗਏ ਨੇ, ਜਿਵੇਂ ਹਨੇਰ ਘੁੱਪ ਜਾ ਹੋਇਆ ਪਹਿਲਾਂ, ਕੋਈ ਲੱਗਦਾ ਨਹੀਂ ਕਿਸੇ ਪਾਸੇ ਵੀ ਸਵੇਰ ਜੀ ਹੋਈ ਜਾਂਦੀ ਲੈ। ਅੱਜ ਪਹਿਲੀ ਵਾਰ ਐਂ ਲੱਗੀ ਜਾਂਦਾ ਵੀ ਰਾਤ ਨੂੰ ਬੋਲੀ ਕਰੀ ਜਾਂਦੇ ਆ ਬਾਈ। ਉਹ ਸਾਹਮਣੇ ਬਾਈ ਹਣੀ ਧੂਣੀ ਚਲਾਈ ਬੈਠੇ ਤੇ ਅੱਜ ਸਬਜ਼ੀ ਮੰਡੀ 'ਚ ਬਹੁਤ ਰੌਲਾ ਪਈ ਜਾਂਦਾ, ਪਤਾ ਨਹੀਂ ਕੀ ਚੱਕਰ ਆ ਬਾਈ, ਕੀ ਮਾਹੌਲ ਚੱਲੀ ਜਾਂਦਾ ਅੰਦਰ। ਵੇਖ ਕੇ ਆਵਾਂਗੇ ਆਪਾਂ, ਗੇੜਾ ਕੱਢ ਕੇ ਆਵਾਂਗੇ ਯਾਰ, ਅੱਡ ਵੀਡੀਓ ਬਣਾਵਾਂਗੇ, ਰਿਕਾਰਡ ਕਰਾਂਗੇ ਬਾਈ, ਉਹਦੇ 'ਚ ਉਹ ਵੀਡੀਓ ਅਪਲੋਡ ਕਰਾਂਗੇ ਤੇ ਵੇਖ ਕੇ ਜ਼ਰੂਰ ਆਵਾਂਗੇ ਯਾਰ ਵੀ ਅੰਦਰ ਚੱਲੀ ਕੀ ਜਾਂਦਾ, ਰੌਲਾ ਰੱਪਾ ਹੀ ਬਹੁਤ ਪਈ ਜਾਂਦਾ ਮੰਡੀ ਸਬਜ਼ੀ 'ਚ। ਲੈ ਬਈ ਆਜੋ ਕਰਾਂ ਦੀ ਹੁਣ ਸਾਹਮਣੇ ਵੇਖੀਏ ਨਗ ਕਿੰਨੇ ਆਏ ਆ ਤੇ ਅੱਜ ਵੇਖੋ ਕੰਮ ਮੱਗਦਾ ਕਿ ਠੰਡਾ ਰਹਿੰਦਾ ਬਾਈ। ਆ ਗਿਆ ਬਾਬਾ, ਓ ਬਾਬਾ। ਹਾਂ ਜੱਗੇ, ਪਾੜ ਜਾਣ ਤੇਰੇ ਜੱਗੇ ਅੱਜ। ਓ ਬਾਬਾ।
ਬਣਾ ਦੇ, ਬਣਾ ਦੇ।
ਅੜ ਜਾਣਗੇ ਤੇ ਟਰਾਲੀ ਟਰੂਲੀ 'ਚ। ਆ ਕਣੀਆਂ ਫੇਰ ਡਿੱਗ ਪਈਆਂ ਨਾ।
ਆਓ ਬਈ ਆਓ। ਮੈਂ ਬੋਲਾਂ ਖਿੱਚੀ ਤੁਰਿਆ ਕੰਮ।
ਇੱਥੇ ਰੱਖ। ਕੇਵਲ ਨੇ ਵੀ ਟਾਈਮ ਨਾਲ ਘਰੇ ਜਾਣਾ ਅੱਜ।
ਆ ਜਾ ਬਈ, ਤੂੰ ਵੀ ਨੇੜੇ ਆ ਜਾ। ਬੋਲੋ, ਬੋਲੋ। ਟਰਾਲੀ ਕਿਹਦੀ ਵੀਰੇ? ਅੰਦਰ ਦੀ, ਅੰਦਰ ਦੀ ਤੂੜੀ। ਮੀਂਹ ਤਾਂ ਆ ਗਿਆ, ਮੈਂ ਕਹਿੰਦਾ ਸ਼ੈੱਡ ਥੱਲੇ ਲੈ ਚੱਲੀਏ।
ਕਣੀਆਂ ਤਾਂ ਆ ਗਈਆਂ। ਆ ਗਈਆਂ।
ਸ਼ੈੱਡ ਥੱਲੇ ਲੈ ਜਾਈਏ। ਚੱਕ 250 ਰੁਪਏ। ਹੈਂ? 250 ਰੁਪਿਆ। 250, 250, 250, 55, 60, 65, 70, 75, 80, 85, 300, 300। ਬੋਲਾਂਗੇ ਨਾ? 300 ਰੁਪਏ ਬਾਈ।
ਲੈ ਬਾਈ, 300 ਰੁਪਏ ਜਿਹੜਾ ਰੇਟ ਹੋ ਗਿਆ ਜੀ ਪਹਿਲੀ ਟਰਾਲੀ ਦਾ। ਕਣੀਆਂ ਵਧ ਗਈਆਂ ਮਿੱਤਰੋ, ਮੈਨੂੰ ਲੱਗਦਾ ਸ਼ੈੱਡਾਂ ਥੱਲੇ ਟਰਾਲੀਆਂ ਲਾਉਣੀਆਂ ਪੈਣੀਆਂ ਬਈ, ਕਣੀਆਂ ਬਹੁਤ ਵਧ ਗਈਆਂ। ਵੇਖੋ ਸਾਹਮਣੇ। ਹਾਂ ਨਿੰਦਰ ਮਾਨਕ ਚੜੱਕ ਬਾਈ, ਕੀ ਹਾਲ ਚਾਲ ਹੈ? ਨਿਲ ਕੁਮਾਰ ਤੇਜਾ, ਮੈਨੂੰ ਤਾਂ ਲੱਗਦਾ ਹੁਣ ਕਰਨਗੇ ਉਧਰ ਨੂੰ, ਮੈਨੂੰ ਲੱਗਦਾ ਸ਼ੈੱਡਾਂ ਥੱਲੇ ਲੈ ਕੇ ਜਾਣਗੇ। ਲੈ ਪਿਆ ਬਾਈ, ਲੈ ਪਿਆ ਮੀਂਹ, ਤੇਜ਼ ਹੋ ਗਿਆ ਕੰਮ। ਹੈਂ? ਉਹ ਸ਼ੈੱਡਾਂ ਥੱਲੇ ਚਲੋ ਬਾਈ, ਚੱਲੀਏ ਸ਼ੈੱਡਾਂ ਥੱਲੇ ਯਾਰ, ਹਨਾ? ਐਂ ਤਾਂ ਮੁੜ ਕੇ ਰਜਾਈ ਜੀ ਨੱਪ ਕੇ ਪਏ ਰਵਾਂਗੇ ਹਫਤਾ, ਸਿਰ ਤੇ ਕਣੀਆਂ ਪੈ ਗਈਆਂ। ਚੱਕ ਦੇ, ਚੱਕ ਦੇ, ਚੱਕ ਦੇ ਭੋਲਿਆ, ਚੱਕ ਦੇ। ਮੇਰੇ ਨਾਲ ਬੰਦਾ ਘੱਲੋ ਯਾਰ ਇੱਕ। ਓਏ ਹੋਏ ਹੋਏ ਹੋਏ। ਤੂੰ ਮੇਰੇ ਨਾਲ ਜਾਣਾ?
ਚੱਲ ਬਹਿ ਜਾ।
ਹੈਂ? ਆ ਫੜ ਕੇ ਬਹਿ ਜਾਏਗਾ ਫੋਨ? ਆ ਫੜ, ਫੜ। ਆਈਂ ਫੜ ਲੈ ਇਹਨੂੰ, ਆਈਂ ਫੜ ਲੈ। ਆਈਂ ਪਿਸਤੌਲ ਜਿਹਾ ਆਈਂ ਫੜ ਲੈ। ਰਾਜੇ।
ਆ ਜਾ।
ਲੈ, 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 ਲੈ।
ਦਿਖਦਾ ਤਾਂ ਨਹੀਂ ਹੈ ਮੋਬਾਈਲ।
ਨਹੀਂ, ਨਹੀਂ, ਡਰਦਾ ਨਹੀਂ ਮੈਂ, ਤੂੰ ਦੇਖਣਾ ਨਹੀਂ ਬਸ। ਓਏ ਹੋਏ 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 ਹੋਏ, ਲੈ ਗਏ ਜੱਟੋ।
ਹਾਂ, ਲੈ ਗਏ।
ਓਏ, ਆ ਕੀ ਛੇੜਨਾ, ਛੇੜਨਾ, ਆਈਂ ਫੜੀ ਰੱਖੋ ਵੀ, ਉਹ ਵੀ, ਉਹ ਵੀ ਫੜੀ ਰੱਖ।
ਉਹ ਮੈਂ ਇਹ ਡੁੱਲਦਾ ਹੈ, ਡੋਲੇ ਖਾਂਦਾ। ਡੋਲੇ ਖਾਂਦਾ ਭਰਾਵਾ।
ਐ ਖੜ ਜੂਗਾ। ਬਾਈ ਛੱਡ ਦੇ। ਬੰਦੇ ਵੀ ਵਿਖਾਉਣਾ, ਸੀਨ ਵੀ ਵਿਖਾਉਣਾ ਇਹਨਾਂ ਨੂੰ ਆਪਾਂ ਦਰਸ਼ਕਾਂ। ਆਹ ਚੱਲੇ ਬਾਈ ਸਾਰੇ ਸ਼ੈੱਡਾਂ ਥੱਲੇ, ਹੁਣ ਉੱਥੇ ਜਾ ਕੇ ਬੋਲੀ ਕਰਾਂਗੇ ਯਾਰ, ਮੀਂਹ ਬਹੁਤ ਲੈ ਪਿਆ।
ਲੈ ਪਿਆ ਭਰਾਵਾ।
ਓਹੋ।
ਚੱਲ ਅੱਗੇ ਖੜ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਓਏ ਅੱਜ ਗੱਡੀ ਤੇ ਆਉਣਾ ਸੀਗਾ ਯਾਰ, ਹਨਾ? ਮੈਨੂੰ ਐ ਸੀ ਚੱਲ ਨਹੀਂ ਆਉਂਦਾ ਮੀਂਹ।
ਗੱਡੀ ਤੇ ਆਂਦਾ ਤਾਂ ਵਧੀਆ ਰਹਿੰਦੇ।
ਹੋਰ ਯਾਰ, ਉਹ ਮੈਂ ਕਿਹਾ ਚੱਲ ਕਿੱਥੇ ਮੀਂਹ ਤੁਰਿਆ ਆਉਂਦਾ, ਮੈਂ ਕਿਹਾ ਸਹੀ ਹੈਗਾ।
ਇੰਨਾ ਗਿਆ ਇਹ ਤਾਂ ਤੜਕੇ 6 ਵਜੇ ਲੈ ਪੈਂਦਾ।
ਓਏ ਹੋਏ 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 ਓਏ ਹੋਏ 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 ਹੋਏ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਬਚ ਗਿਆ। ਪਾਣੀ ਬਹੁਤ ਆ, ਅੱਗ ਬਹੁਤ ਆ। ਅੱਜ ਤਾਂ ਕੰਮ ਖਰਾਬ ਹੋਣਾ ਹੀ ਆ। ਹਲੇ ਤਾਂ ਮੇਰੇ ਕੋਲ ਸਮਾਨ ਆ ਜਿਹੜਾ ਸਾਰਾ ਵਾਟਰਪ੍ਰੂਫ ਹੈ, ਇਹਦੇ 'ਚ ਪਾਣੀ ਪੂਣੀ ਪਈ ਜਾਵੇ ਕੋਈ ਟੈਨਸ਼ਨ ਨਹੀਂ। ਨਹੀਂ, ਪਾਣੀ ਨਹੀਂ ਖਰਾਬ ਹੋ ਜਾਂਦੇ। ਬਚ ਗਏ, ਬਚ ਗਏ, ਬਚ ਗਏ, ਬਚ ਗਏ, ਬਚ ਗਏ, ਬਚ ਗਏ। ਓਏ ਹੋਏ ਹੋਏ, ਓਏ ਭੱਜ ਗਿਆ ਬਾਈ ਵੀ ਇੱਧਰ ਫੁੱਲ ਆ ਨਾ, ਕੁਲਫੀ ਜਮਾ ਦੀ ਵਹਿੰਦਾ ਹੀ। ਮਨਜੀਤ ਸਿੰਘ ਗਿੱਲ ਗੁੱਡ ਮਾਰਨਿੰਗ ਜੀਰਾ ਤੋਂ ਬਾਈ। ਤੇ ਬਾਈ ਇੱਧਰ ਛੱਡਾ ਥੱਲੇ ਆ ਗਿਆ ਨਾ, ਇੱਥੇ ਕਰਾਂਗੇ ਬੋਲੀ ਯਾਰ, ਮੀਂਹ ਬੋਲਿਆ ਪਿਆ ਬਾਹਰ। ਹਾਂ ਹਾਂ, ਕੇਵਲ ਕਿੱਧਰ ਗਿਆ ਯਾਰ? ਇੱਧਰ ਦੀ ਚੱਲ ਗਏ ਯਾਰ ਆਪਾਂ। ਆ ਬੱਚੇ ਜਿਹੇ ਵਿਚਾਰੇ ਖੜੇ ਆ ਬਾਈ। ਇੱਕੋ ਦਮ ਮੀਂਹ ਲੈ ਪਿਆ ਸੀ, ਇੱਕੋ ਦਮ। ਅਸੀਂ ਤਾਂ ਬੋਲੀ ਹਲੇ ਕੇਵਲ ਤਾਂ ਕਰੀ ਜਾਂਦਾ ਇੱਕੋ ਦਮ ਜੀ, ਆਪਾਂ ਤਾਂ ਕੇਸਰ ਜੀ ਵੜਦੇ ਹੀ ਚੱਲ ਕਰਦੇ ਕਰਦੇ ਕਰਦੇ, ਪਰ ਕਿੱਥੇ ਕੇਵਲ ਨੂੰ ਪਤਾ ਸੀਗਾ ਵੀ ਮੀਂਹ ਮਿੱਤਰਾ ਤੇਜ਼ ਹੋ ਜਾਣਾ। ਠੀਕ ਆ ਬਾਈ, ਠੀਕ ਆ, ਚਲੋ। ਹਾਂ, ਇਹਨਾਂ ਦੱਸਦਾ ਵੀ ਮੈਂ ਹੈਗਾ।
ਹੈਗਾ ਹੈਗਾ।
ਹਾਂ, ਤੁਸੀਂ ਭੁੱਲੇ ਹੀ ਫਿਰਦੇ ਮੈਨੂੰ।
ਆ ਵੇਖੀ, ਇਹ ਕਰੂਗਾ ਨਾ ਸੂਤ ਗੱਟੇ ਗੁੱਟੇ ਵਰਗੀ।
ਸਹੀ ਗੱਲ ਆ। ਗੱਟੇ ਗੁੱਟੇ ਜਿਹੜੇ ਭਰੇ ਖੜੇ ਆ, ਇਹਨਾਂ ਦਾ ਤਾਂ ਨੁਕਸਾਨ ਹੋ ਜਾਣਾ ਹੈ ਵੀ ਬਾਸਮਤੀ ਦੇ।
ਕਾਕਾ ਕਾਕਾ ਬਾਈ, ਬਿੱਟੂ ਟਹਿਲਪੁਰਾ, ਸੁਰਿੰਦਰ ਵੜਿੰਗ, ਗੁੱਡ ਵਰਕ, ਜਸਪਾਲ ਸਿੰਘ ਲੰਮੇ ਜਗਰਾਉਂ, ਮੰਗਲ ਕਲਿਆਣ ਸਿੰਘ, ਕੇਵਲ ਸਿੰਘ, ਰਮਾਣਾ ਸਿੰਘ, ਵੀਰ ਸਿੱਧੂ ਗਿੱਲ ਐਗਰੀਕਲਚਰ ਵਰਕ, ਰਾਜ ਸਿੰਘ ਬੁੱਟਰ, ਗੁਰਦੀਪ ਬਰਾੜ, ਗੁਰਦੀਪ ਸਿੰਘ, ਹਰਜੋਤ ਸਰਾਉ, ਮਨਜੀਤ ਸਿੰਘ ਗਿੱਲ, ਅੰਮ੍ਰਿਤਪਾਲ ਗਿੱਲ, ਗੁਰਜੰਟ ਕਿੰਗੜਾ, ਜਸਪਾਲ ਸਿੰਘ। ਤੇ ਬਾਈ ਕਈ ਵਾਰੀ ਕਮੈਂਟ ਪੜ੍ਹੇ ਨਹੀਂ ਜਾਂਦੇ ਹਨਾ। ਬੂਟਾ ਸਿੰਘ ਕਲਾਣਾ ਦੇ ਮੀਂਹ ਕਿੱਥੇ ਕਿੱਥੇ ਪਈ ਜਾਂਦਾ ਜੀ? ਸਾਡੇ ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡੇ ਹਲਕੇ 'ਚ ਮੀਂਹ ਇੱਥੇ ਵੀ ਆ ਗਿਆ ਬਾਈ, ਫੁੱਲ ਲੈ ਪਿਆ ਹੁਣ ਕੇ ਤਾਂ ਹੈਂ। ਹਾਂ, ਮੀਂਹ ਤਾਂ ਤਕੜਾ ਆਈ ਜਾਂਦਾ। ਤੇਰੇ ਕੋਲ ਸਾਫ ਆਏ ਰੈਣਕ ਸਾਫ ਕਰੀ ਆਪਣੀ ਯਾਰ, ਆ ਬਾਹਲੇ ਹੋ ਗਏ ਉਹਦੇ। ਹੈਗਾ ਕੋਈ ਤੇਰੇ ਕੋਲ?
ਆ ਲੈ।
ਆਏ ਚਲ ਬਾਈ ਕੋਲ ਹੈਗਾ। ਲੈ। ਇਹ ਸੁੱਕਾ ਹਨਾ।
ਕਹਿੰਦਾ ਮੀਡੀਆ ਵਾਲੇ ਆ, ਮੈਂ ਕਹਿੰਦਾ ਵੇਖ ਲੈ ਚੱਲੀ ਜਾਂਦਾ।
ਇਹ ਬਾਈ ਕਹਿੰਦਾ ਆਪਣਾ ਚੈਨਲ ਆ Pendu Kitta, ਤੇਰੀ ਫੋਟੋ ਨਾਲ ਦੀ ਨਾਲ ਟੀਵੀ ਤੇ ਆਈ ਜਾਂਦੀ ਆ। ਹਾਂ, ਘਰੇ ਜਾ ਕੇ ਵਿਖਾਉਣੀ ਆ ਵੀ ਮੇਰੀ ਫੋਟੋ ਆਈ ਅੱਜ।
ਸਾਡੀ ਟੀਵੀ ਕਰਾ ਲਈ ਆ ਭਰਾਵਾ।
ਇਹ ਮੈਨੂੰ ਨੈਤ ਕਹਿੰਦਾ ਮੈਨੂੰ ਤੂੜੀ ਦਾ ਭਾਅ ਵਿਖਾ ਮੈਂ ਕਿਹਾ।
ਆ ਵੇਖ ਲੈ ਤੇ live ਹੀ ਆਊ।
ਤੈਨੂੰ ਟੀਵੀ ਤੇ ਚੜਾਤਾ ਅੱਜ।
ਆ ਭਾ ਦੇ ਨਾਲ ਹੀ ਤੂੰ ਚੜ੍ਹ ਗਿਆ ਟੀਵੀ ਤੇ।
ਰਿਸ਼ਤੇਦਾਰ ਨੂੰ ਕਹਦੇ ਵੀ ਵੇਖ ਲਓ ਬਈ ਓਏ।
ਹਾਂ,
ਸਾਡਾ ਸਾਰੇ ਹੀ ਰਿਸ਼ਤੇਦਾਰ।
ਆ ਲੈ ਵੇ ਫੁੱਲ ਹਨਾ। ਇਹ ਉਰਾ ਉਰਾ ਹੀ ਪਈ, ਇਹ ਇੱਥੇ ਇੱਥੇ ਪੈਂਦਾ ਕਿ ਗਾਂਹ ਹੁਣ ਹਟ ਗਿਆ, ਪਈ ਪਈ ਜਾਂਦਾ। ਮੈਂ ਤਾਂ ਕਿਹਾ ਆਹੀ ਛੱਤ ਜੀ ਇਕੱਲੀ।
ਕਿਹੜਾ ਪਿੰਡ ਆ ਤੇਰਾ? ਲੋਕਲ ਹੀ ਆ।
ਲੈ ਵੀ ਬਾਹਰ ਆ ਤਾਂ ਕਿਤੇ ਕਹਿ ਦੇ ਬਈ ਆ ਸੱਤਾ ਮਣੀ ਚ।
ਬੋਲੀ ਕਰਾਂਗੇ ਭਾਈ, ਇੱਕ ਦੋ ਮਿੰਟਾਂ ਸਟਾਰਟ ਕਰਾਂਗੇ, ਮਾੜਾ ਮਾਹੌਲ ਜਿਹਾ ਬਣ ਜਾਂਦੇ ਹੋ। ਗਾਹਕ ਹਾਲੇ ਨਿਖੜ ਕੇ ਥੋੜੇ ਜੇ ਗਾਹਕ ਆ ਜਾਂਦੇ ਇੱਥੇ, ਫਿਰ ਕਰਦੇ ਆ ਬੋਲੀ ਸਟਾਰਟ। ਬਸ ਕੇਵਲ ਕਿੱਧਰ ਗਿਆ ਯਾਰ? ਪਰਾਂ ਖੜ ਗਿਆ। ਲੈ ਵੀ ਕੇਵਲ ਕੋਲੇ ਵੀ ਚੱਲਦੇ ਆ, ਕੇਵਲ ਨੂੰ ਪੁੱਛੀਏ ਵੀ ਕਦੋਂ ਕਰਨੀ ਆ ਬੋਲੀ ਸਟਾਰਟ। ਕੇਵਲ ਅੱਜ ਫੋਨ ਵੀ ਘਰੇ ਭੁੱਲਿਆ। ਜਿਹੜੇ ਕਈ ਵਾਰੀ ਲੇਟ ਲੂਟ ਹੋਈ ਜਾਂਦੇ ਤੂੜੀ ਲਿਆਉਣੇ ਵੀਰ ਵੀਰ, ਹੁਣ ਸ਼ੈੱਡ ਥੱਲੇ ਹੀ ਲਿਆਓ ਬਾਈ। ਕਿਰੀ ਉੱਥੇ ਅਗਲਾ ਚਲਦੀ ਚਲਦੀ ਬੋਲੀ ਦੇ ਵਿੱਚ ਹਨਾ ਲੇਟ ਹੋ ਜਾਂਦੇ, ਲਿਆਉਂਦਾ ਹੁੰਦਾ ਬਾਈ ਕੋਈ ਟਰਾਲੀ। ਤੇ ਹੁਣ ਸ਼ੈੱਡਾਂ ਥੱਲੇ ਲਿਆਓ ਬਾਈ, ਸ਼ੈੱਡਾਂ ਥੱਲੇ ਆ ਗਏ ਸਾਰੇ ਬੰਦੇ ਆਵੇ। ਕਹਿੰਦੇ ਮੀਂਹ ਬਹੁਤ ਆ। ਹਾਂਜੀ ਬਾਈ, ਮੀਂਹ ਬਹੁਤ ਆ। ਰਾਜਵਿੰਦਰ ਵੜਿੰਗ, ਲਖਵੀਰ ਸਿੰਘ, ਗੁਰਦੀਪ ਬਰਾੜ, ਸੁਰਿੰਦਰ ਵੜਿੰਗ, ਹਰਦੇਵ ਬਰਾੜ, ਬੱਬੂ ਜਟਾਣਾ, ਸਤਿ ਸ੍ਰੀ ਅਕਾਲ ਜੀ। ਸੁੱਖੀ ਮਾਨ ਕਹਿੰਦੇ ਮੀਂਹ ਬਹੁਤ ਆਉਣ ਵਾਲਾ ਬਾਈ। ਆ ਗਿਆ ਫੁੱਲ ਮੀਂਹ ਪਈ ਜਾਂਦਾ, ਦੇਖੋ ਸਾਹਮਣੇ ਇੱਧਰ, ਇੱਥੋਂ ਜੇ ਪਤਾ ਲੱਗੂਗਾ ਤੁਹਾਨੂੰ। ਆਪਾਂ ਉਹ ਕਰਕੇ ਵੇਖੀਏ ਤਾਂ ਬੂਟਾ ਕਲਾਣਾ ਮਾਨਸਾ ਇੰਡੀਆ। ਆ ਦੇਖੋ ਬਈ ਅੰਦਰ ਦਾ ਮਾਹੌਲ।
ਸੰਦੀਪ ਸੁੱਖ, ਜਗਦੀਪ ਫੌਜੀ, ਗੁੱਡ ਮਾਰਨਿੰਗ ਭਰਾ। ਬਾਈ ਕੋਈ ਗੱਲਬਾਤ ਸੁਣਾਓ, ਕੋਈ ਕਮੈਂਟਾਂ ਦੇ ਵਿੱਚ ਕਰੀਏ ਕੋਈ ਗੱਲਬਾਤ ਦੋ ਚਾਰ। ਅੱਜ ਸਬਜ਼ੀ ਮੰਡੀ 'ਚ ਵੀ ਗਾਹਕ ਘਟ ਜਾਣਾ ਬਾਈ, ਤੇ ਅੱਜ ਫੇਰ ਮੇਰੇ ਹਿਸਾਬ ਨਾਲ ਸਬਜ਼ੀ ਮੰਡੀ ਮੰਦੀ ਹੋਣ ਦੀ ਸੰਭਾਵਨਾ। ਸਬਜ਼ੀ ਦੇ ਵਿੱਚ ਸ਼ੁਰੂ ਸ਼ੁਰੂ 'ਚ ਤੇਜ਼ੀ ਰਹੀ ਹੋਣੀ ਹੈ ਸਵੇਰੇ ਸਵੇਰੇ, ਪਰ ਹੁਣ ਜਿਹੜਾ ਆਹ ਮਾਹੌਲ ਬਣ ਗਿਆ ਇਹਦੇ 'ਚ ਹੁਣ ਫੇਰ ਸਬਜ਼ੀ ਮੰਦੀ ਹੋ ਜਾਣੀ ਹੈ। ਗੋਭੀ ਵੀ 10-10 ਰੁਪਈਏ ਤੇ ਆ ਗਈ ਬਾਈ। ਕੱਲ ਦਾ ਰੇਟ ਜਿਹੜਾ ਗੋਭੀ ਦਾ 10-10, 12-12, 13-13 ਰੁਪਈਏ ਜਿਹੜਾ ਚੱਲੀ ਜਾਂਦਾ, ਪਰਸੋਂ ਦਾ ਰੇਟ ਬਾਈ ਹਨਾ ਇਹੀ ਚੱਲੀ ਜਾਂਦਾ ਜੀ। ਗੁਰਜਿੰਦਰ ਬਾਜਵਾ ਕਹਿੰਦੇ ਬਾਈ ਕਿਹੜੀ ਜਗ੍ਹਾ? ਇਹ ਬਾਈ ਜੀ ਹੈਗੀ ਹੈ ਕੋਟਕਪੂਰਾ ਮੰਡੀ ਆ ਬਾਈ, ਇਹ ਕੋਟਕਪੂਰਾ ਸ਼ਹਿਰ ਫਰੀਦਕੋਟ ਡਿਸਟ੍ਰਿਕਟ ਆ ਜਾਂਦੀ ਹੈ ਜੀ। ਤੇ ਜਿੱਥੇ ਮੰਡੀ ਪੈਂਦੀ ਹੈ ਕੋਟਕਪੂਰੇ ਤੋਂ ਬਠਿੰਡਾ ਰੋਡ ਜਿਹੜਾ ਮਤਲਬ ਉੱਥੇ ਮੰਡੀ ਆ ਜਾਂਦੀ ਹੈ। ਇਧਰੋਂ ਮੋਗਾ ਰੋਡ ਵਾਲੇ ਪਾਸੇ ਵੀ ਗੇਟ ਆ ਜਾਂਦਾ ਜੀ ਇਹਦਾ, ਤੇ ਬਠਿੰਡਾ ਰੋਡ ਵਾਲੇ ਪਾਸੇ ਵੀ ਮੰਡੀ ਦਾ ਗੇਟ ਆ ਜਾਂਦਾ ਜੀ। ਅੰਗਰੇਜ਼ ਹਾਂਡਾ ਬਾਈ ਕੀ ਹਾਲ ਚਾਲ ਹੈ ਜੀ, ਹੋਰ ਠੀਕ ਠਾਕ ਆ? ਸਕੂਈ ਨੀ ਕਮਾਈ ਜੱਟ ਦੀ, ਸੌਖੀ ਨੀ ਕਮਾਈ ਜੱਟ ਦੀ। ਸੁਰਿੰਦਰ ਵੜਿੰਗ ਨੇ ਲਿਖਿਆ ਬਾਈ ਸੌਖੀ ਨੀ ਕਮਾਈ ਜੱਟ ਦੀ, ਬਿਲਕੁਲ ਬਾਈ। ਗੁਰਵਿੰਦਰ ਢਿੱਲੋਂ ਬਾਈ ਕੀ ਹਾਲ ਚਾਲ ਆ, ਹੋਰ ਠੀਕ ਠਾਕ ਆ? ਬੂਟਾ ਕਲਾਣਾ, ਤੂੜੀ ਦਾ ਰੇਟ ਕਹਿੰਦੇ ਬਹੁਤ ਘਟ ਗਿਆ ਬਾਈ। ਹਾਂ ਬਾਈ ਤੂੜੀ ਦਾ ਰੇਟ ਕਿਹੜਾ ਡਾਊਨ ਹੀ ਚੱਲੀ ਜਾਂਦਾ, ਤੇ ਫਿਲਹਾਲ ਬੋਲੀ ਕਰਦੇ ਆਂ ਬਾਈ 1-2 ਮਿੰਟਾਂ ਤੱਕ, ਤੇ ਬੰਦੇ ਡੀਕੀ ਜਾਂਦੇ ਆ, ਸ਼ਾਇਦ ਉੱਥੋਂ ਤੱਕ ਕੰਧੇ ਕੇ ਰਹਿ ਗਏ ਹੁਣ, ਤੇ ਬੋਲੀ ਸਟਾਰਟ ਕਰਾਂਗੇ। ਤੇ ਬਾਕੀ ਦੇਖਦੇ ਆ ਕੋਈ ਗਾਹਕ ਕਿੰਨੇ ਕਿੰਨਾ ਡੀਕਦੇ ਬਾਈ, ਕਿੰਨਾ ਡੀਕਦੇ, ਕਿੰਨਾ
ਡੀਕਦੇ ਆ ਬੋਲੀ ਵਾਲਿਆਂ ਨੂੰ ਵੀ ਗਾਹ ਕੋ ਗਾਵੇ ਤਾਂ।
ਵੀ ਗਾਹਕ ਗੁ ਆਵੇ ਕੋਈ ਹੈ। ਉੱਥੇ ਤਾਂ ਫਿਰਦੇ ਹੀ ਦੋ ਚਾਰ ਯਾਰ, ਇੱਥੇ ਪਹੁੰਚ ਗਏ ਕਿ ਨਹੀਂ ਬੰਦੇ ਉਹ?
ਹਾਂ, ਹੈਗੇ ਇੱਕ ਦੋ ਤਾਂ।
ਚੱਲ ਜਿੰਨੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਏ, ਨਹੀਂ ਉਹ ਵੀ ਖਿਸਕ ਜਾਣਗੇ।
ਹਾਂ, ਸਹੀ ਆ, ਸਹੀ।
ਆਉਂਦੇ ਆ, ਠੀਕ ਆ।
ਕਿੱਤਾ ਸੁਣਾਉਂਦਾ।
ਮੈਂ ਕੇਵਲ ਫੋਨ ਵੀ ਘਰੇ ਭੁੱਲਿਆ ਨਾ ਅੱਜ। ਹਾਂ ਵਧੀਆ ਵਧੀਆ ਭੁੱਲਿਓ, ਠੀਕ ਆ।
ਹੋਰ ਬਾਈ ਜੀ ਬਾਹਰ ਤਾਂ ਨਹੀਂ ਪਈਆਂ ਯਾਰ।
ਤੂੰ ਮੀਂਹ ਚੈੱਕ ਕਰਨਾ ਕੇਵਲ, ਬਾਹਰ ਮੀਂਹ ਤਾਂ ਹੈ ਨਹੀਂ। ਮੈਂ ਉਹੀ ਆਖੀ ਨਾ, ਮੈਂ ਕਿਹਾ ਇੱਥੇ ਇੱਥੇ ਹੀ ਆ
ਸਹੀ ਆ। ਆਲਿਆਂ ਦਾ ਬੰਦਾ ਸੱਦਾ ਤਿੰਨ ਦੋ ਤਿੰਨ ਲੈ ਜੂਗਾ।
ਗਾਹਕ। ਚੱਲ ਬਾਈ ਗਾਹਕ ਨੂੰ ਡੀਕੀ ਜਾਂਦੇ, ਕਹਿੰਦੇ ਇੱਕ ਦੋ ਬੰਦੇ ਆਉਂਦੇ ਆ ਹੋਰ, ਤੇ ਫਿਰ ਕਰਾਂਗੇ ਬੋਲੀ ਸਟਾਰਟ। ਉੱਥੇ ਤਾਂ ਪਾ ਦੇਣੇ ਸੀ ਉਹਨੂੰ ਆਪਾਂ ਪੜਾਕੇ, 10 ਮਿੰਟ ਹੋਰ ਰੁਕ ਜਾਂਦੇ ਤਾਂ ਉਹਨੂੰ ਪੈ ਗਏ ਸੀ ਪੜਾਕੇ ਹਨਾ।
ਪੈ ਗਏ ਸੀ ਪੜਾਕੇ, ਪਰ ਨਹੀਂ ਬਣੇ ਸੀ ਗਾਹਕ ਥੋੜਾ।
ਹਾਂ ਗਾਹਕ ਘੱਟ, ਇਹ ਜਿਹੜਾ ਕੋ ਹੋਣਾ ਹੁੰਦਾ ਚੰਗੇ ਵਾਸਤੇ ਹੀ ਹੁੰਦਾ ਕਿ ਨਹੀਂ। ਕੇਵਲ
ਤੇਰੇ ਕੋਲੇ ਬਾਊ ਦਾ ਨੰਬਰ ਤਾਂ ਨਹੀਂ?
ਗਊਸ਼ਾਲਾ ਵਾਲੇ ਬਹੁਤ ਸ਼ਾਇਦ ਹੋਊਗਾ ਯਾਰ, ਵੇਖਣਾ ਪਊਗਾ ਯਾਰ, ਆ ਕੱਟ ਨਾ ਹੋ ਜੇ।
ਹਾਂ ਵੇਖਾਂ, ਉਹਦਾ ਨਾਂ ਹੈਗਾ ਨਿਰਮਲ।
ਮੈਂ ਹੈਗਾ ਲਵਾ ਦੇ ਨੰਬਰ ਹੈਗਾ ਫੋਨ ਕੇ ਇੱਕ 98141।
ਹੈਂ ਛੋਟਾ ਦੇ ਦੇ, ਕੋਈ ਦੇ ਦੇ, ਫੋਨ ਹੀ ਲਾਉਣਾ ਬਾਬੂ ਨੂੰ।
ਫੋਨ ਹੀ ਲਾਉਣਾ ਬਾਊ ਨੂੰ।
ਆ ਲੈ ਬਾਊ ਨੂੰ ਲਾ ਲੈ। ਮਾੜਾ ਜਿਹਾ ਇਹਨਾਂ ਦਾ ਵਿਚਾਰਿਆਂ ਦਾ ਯਾਰ ਸੁੱਖ ਜਾਣਗੇ।
ਖੁੱਲ ਗਿਆ, ਖੁੱਲ ਗਿਆ ਬਾ। 91
ਉਹ ਕਾਲੀ ਜਨਾਬ ਪਤਾ ਨਹੀਂ ਕੀ ਆ, ਜਵਾਕ ਰੋਂਦਾ ਸੀਗਾ, ਕੁੜੀ ਆਈ ਸੀ, ਉਹ ਰਾਤ ਦਾ ਰੋਈ ਆ, 2 ਕੁ ਮਿੰਟ ਚੁੱਪ ਕਰਦਾ ਰੋਣ ਲੱਗ ਗਿਆ, ਝਟਕੋ ਦਿੱਤੀ।
ਆ ਲੱਗੇ ਵਾਲਾ ਲਾਤਾ ਬਾਈ। ਬਾਈ ਯਾਰ ਆਪਣੀ ਵੀਡੀਓ ਸਹੀ ਚੱਲੀ ਜਾਂਦੀ, ਮੈਨੂੰ ਦੱਸਿਓ, ਮੈਂ ਨਾ ਕੱਟ ਕੀਤਾ ਸੀਗਾ ਥੋੜਾ ਜਿਹਾ ਫੋਨ। ਹਾਂ ਬਾਈ,
ਉਹਦੇ ਮੀਂਹ ਵਾਲੇ ਜਦੋਂ ਮੀਂਹ ਪਿਆ ਸੀ, ਬੋਲੀ ਨਹੀਂ ਲੱਗੀ ਉਹਦੇ।
ਉਦੋਂ ਤਾਂ ਬਸ 300 ਰੇਟ ਹੀ ਰਿਹਾ।
ਮੀਂਹ ਤੇ ਨਹੀਂ ਭੇਜ ਦੂੰਗਾ ਕੇਵਲ ਨੇ ਸਾਰਿਆਂ ਕੱਲ੍ਹ ਦੇ ਪੰਜ ਸੀ ਉਹਦੇ ਨਾਲ।
ਹਾਂ ਬਸ। ਬਸ ਐਂ ਚੱਲਦਾ ਕੰਮ, ਜਦੋਂ ਮੀਂਹ ਆ ਜੇ ਨਾ ਉਦੋਂ ਔਖਾ ਹੋ ਜਾਂਦਾ ਯਾਰ।
ਉਹ ਨਾ ਭੱਜ ਜੂ ਬਾਹਰ ਖਰਾਬ ਹੋ ਜੂ, ਮੀਂਹ ਲਾਉਣ ਲੱਗੇ।
ਹਾਂ, ਕਰਦੇ ਆ ਸੈਟਿੰਗ ਤਾਂ।